ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Vaid Sat Pal Garg Tapa। ਅੱਜ ਤੁਹਾਨੂੰ ਸੁਹਾਜਣੇ ਦਾ ਆਚਾਰ ਉਹਦੇ ਬਾਰੇ ਦੱਸਾਂਗੇ, ਉਹਦੇ ਬਾਰੇ ਵਿਧੀ ਦੱਸਾਂਗੇ। moringa ਜਿਹਨੂੰ ਕਹਿੰਦੇ ਆ, ਡਰਮ ਸਟਿੱਕ ਵੀ ਕਹਿੰਦੇ ਆ। ਆਪਣੀ ਜਿਹੜੀ ਇਹ ਡਰਮ ਸਟਿੱਕ ਹੈ, moringa ਜਿਹੜਾ, ਇਹ ਕਰਨਾਟਕਾ ਦੀ ਕਿਸਮ ਹੈ। ਇਸ ਮੋਰਿੰਗੇ ਦੇ ਨਾਲ ਕਈ ਰੋਗਾਂ ਦੇ ਵਿੱਚ ਇਹ ਵਰਤਿਆ ਜਾਂਦਾ ਹੈ। ਇਹ ਮੋਰਿੰਗੇ ਦੇ ਵਿੱਚ ਇੰਨੇ ਗੁਣ ਨੇ, 300 ਕਿਸਮ ਦੇ ਰਸਾਇਣ ਤੱਤ ਇਹ ਬਾਡੀ 'ਚ ਪੈਦਾ ਕਰਦਾ ਹੈ, ਜਿਹਦੇ ਨਾਲ 90 ਕਿਸਮ ਦੇ ਰੋਗ ਜਿਹੜੇ ਉਹ ਦੂਰ ਹੁੰਦੇ ਨੇ। ਚਲੋ ਆਓ ਚੱਲਦੇ ਹਾਂ ਜੀ, ਤੁਹਾਨੂੰ ਦਿਖਾਉਣੇ ਆ moringa ਦਾ ਆਚਾਰ ਕਿਵੇਂ ਪੈਂਦਾ। ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Vaid Sat Pal Garg Tapa। ਅੱਜ ਆਪਾਂ ਪਾਵਾਂਗੇ moringa ਦਾ ਆਚਾਰ, ਜਿਹਨੂੰ ਪੰਜਾਬੀ ਦੇ ਵਿੱਚ ਸੁਹਾਜਣਾ ਕਹਿੰਦੇ ਆ। ਇਹ ਫਲੀਆਂ ਨੇ ਜੀ, ਇੰਨੀਆਂ ਇੰਨੀਆਂ ਮੋਟੀਆਂ ਨੇ ਇਹ, ਤੁਸੀਂ ਦੇਖ ਸਕਦੇ ਹੋ ਇੰਨੀ ਮੋਟੀ ਹੈ ਇਹ। ਇਹਦੇ ਵਿੱਚ ਗੁਣ ਬਹੁਤ ਨੇ। ਇਹਦਾ ਜਿਹੜਾ ਆਚਾਰ ਹੈ, ਹੁਣ ਆਪਾਂ ਇਹਦਾ ਆਚਾਰ ਪਾਉਣਾ ਤੁਹਾਨੂੰ ਦੱਸਾਂਗੇ। ਇੱਥੋਂ ਆਪਾਂ ਕੱਟਣਾ, ਇਸ ਤਰ੍ਹਾਂ ਛਿੱਲਣਾ ਜੀ। ਆਹ ਦੇਖੋ, ਆਹ ਛਿਲਕਾ ਉਤਾਰ ਦੇਣਾ ਆਪਾਂ। ਇਹ ਬਾਹਰਲੀ ਕਿਸਮ ਹੈ, ਇਹ 12 ਮਾਸੀ ਹੈ ਆਪਣੇ ਕੋਲ, ਕਰਨਾਟਕਾ ਦੀ ਕਿਸਮ ਹੈ। ਇਹਦੇ ਵਿੱਚ ਕਿਸਮਾਂ PKM ਵਗੈਰਾ, PKM 1, PKM 2, ਕਈ ਕਿਸਮਾਂ ਆਉਂਦੀਆਂ ਇਹਦੇ 'ਚ। ਇਹ ਆਪਾਂ ਜਿਹੜੀ ਕਿਸਮ ਮੰਗਾਈ ਹੈ ਕਰਨਾਟਕਾ 'ਚੋਂ ਮੰਗਾਈ ਸੀ, ਅਤੇ ਇਹਦੇ ਆਪਾਂ ਬੂਟੇ ਵੀ ਲਾਏ ਆ ਏਰੀਏ ਦੇ ਵਿੱਚ। ਇਹ ਵਧੀਆ ਕਿਸਮ ਹੈ, ਇਹਦੇ 'ਚ ਗੁੱਦ ਦੇਖੋ ਕਿੰਨੀ ਹੈ। ਇਹ 300 ਕਿਸਮ ਦੇ ਰਸਾਇਣ ਤੱਤ ਬਾਡੀ ਦੇ ਵਿੱਚ ਪੈਦਾ ਕਰਦੀ ਹੈ, ਜਿਹਦੇ ਨਾਲ 90 ਕਿਸਮ ਦੇ ਜਿਹੜੇ ਰੋਗ ਹੈ ਉਹ ਠੀਕ ਹੁੰਦੇ ਨੇ। ਇਹ ਜਿਹੜਾ moringa ਹੈ, ਇਹਦਾ ਆਪਾਂ ਸੂਪ ਵੀ ਬਣਾ ਸਕਦੇ ਹਾਂ। ਬਾਕੀ ਸਾਂਭਰ ਦੇ ਵਿੱਚ ਵੀ ਇਹ ਵਰਤਿਆ ਜਾਂਦਾ। ਜ਼ਿਆਦਾਤਰ ਇਹ ਸਾਊਥ ਦੇ ਵਿੱਚ, ਭਾਰਤ ਦੇ ਸਾਊਥ ਵਾਲੇ ਏਰੀਏ 'ਚ ਜ਼ਿਆਦਾ ਵਰਤਿਆ ਜਾਂਦਾ। ਉੱਧਰ ਇਹਦੀ ਪੈਦਾਵਾਰ ਵੀ ਹੁੰਦੀ ਹੈ। ਇਹਦੀਆਂ ਫਲੀਆਂ ਜਿਹੜੀਆਂ, ਇਹ ਫਲੀ ਹੈ ਜਿਹੜੀ, ਇਹ ਇੰਗਲੈਂਡ ਅਮਰੀਕਾ ਦੇ ਵਿੱਚ ਐਕਸਪੋਰਟ ਹੁੰਦੀ ਹੈ। ਉੱਧਰ ਇਹਦੇ ਬਾਗ ਵੀ ਲੱਗੇ ਹੋਏ ਨੇ, ਉੱਧਰ ਖੇਤੀ ਵੀ ਕਰਦੇ ਇਹਦੀ। ਇੱਧਰ ਆਪਾਂ ਜਿਹੜੇ ਬੂਟੇ ਆ ਉਹ 300 ਬੂਟਾ ਲਾ ਚੁੱਕੇ ਆ ਹੁਣ ਤੱਕ, ਅੱਗੇ ਵੀ ਲਾਵਾਂਗੇ। ਹੁਣ ਆਪਾਂ ਇਹਦਾ ਜਿਹੜਾ ਆਚਾਰ ਹੈ ਉਹ ਪਾ ਰਹੇ ਹਾਂ। ਆਹ ਇਹਦਾ ਫੂਸਾ ਜਿਹੜਾ ਉੱਪਰੋਂ ਲਿਆ, ਇਹ ਇਸ ਤਰ੍ਹਾਂ ਲਹਿਣਾ। ਆਹ ਦੇਖੋ, ਇਹ ਹੁਣ ਪੀਸ ਪੂਰਾ ਰੈਡੀ ਹੈ ਜੀ।
ਇਹਦੀ ਆਪਾਂ ਸਬਜ਼ੀ ਵੀ ਬਣਾ ਸਕਦੇ ਹਾਂ। ਇਸੇ ਚੀਜ਼ ਨੂੰ ਆਪਾਂ ਸਬਜ਼ੀ ਦੇ ਵਿੱਚ ਪਾ ਕੇ, ਜਿਵੇਂ ਆਪਾਂ ਮਲੱਠੀ ਚੂਸਦੇ ਹਾਂ, ਇਸ ਤਰ੍ਹਾਂ ਚੂਸਣਾ ਪੈਂਦਾ। ਬਹੁਤ ਵਧੀਆ ਇਹ ਜਿਹੜਾ ਹੈਗਾ ਇਹ moringa ਡਰਮ ਸਟਿੱਕ, ਇਹਨੂੰ ਆਪਾਂ ਸੁਹਾਜਣਾ ਵੀ ਕਹਿ ਦਿੰਦੇ ਆ। ਇੱਕ ਆਪਣੇ ਆਮ ਲੱਗੇ ਹੋਏ ਦੇਸੀ ਨੇ, ਪਰ ਇਹ ਜਿਹੜਾ ਬਾਹਰਲੀ ਕਿਸਮ ਹੈ। ਇਹ ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਅੱਗੇ ਚੱਲ ਕੇ ਇਹਦਾ ਜਿਹੜਾ ਪ੍ਰੋਸੈਸ ਆ ਉਹ ਵੀ ਦਿਖਾਵਾਂਗੇ। ਤੇ ਇਹਦੇ 'ਚ ਹੁਣ ਆਪਾਂ ਜਿਹੜਾ ਕਟਿੰਗ ਕਰਾਂਗੇ ਇਹਦੀ ਸਾਰੇ ਦੀ। ਪਹਿਲਾਂ ਆਪਾਂ ਗਿੱਲਾ ਕੱਪੜਾ ਜਿਹੜਾ ਹੈਗਾ ਇਹਦੇ ਉੱਤੇ ਪਾਵਾਂਗੇ, ਤਾਂ ਜੋ ਇਹਦਾ ਛਿਲਕਾ ਜਿਹੜਾ ਛੇਤੀ ਲਹਿ ਜਾਊਗਾ। ਛਿਲਕਾ ਲਾਹੁਣ ਵਾਸਤੇ ਆਪਾਂ ਗਿੱਲਾ ਕੱਪੜਾ ਪਾਇਆ। ਤੇ ਆਪਾਂ ਜਿਹੜਾ ਹੁਣ ਗਿੱਲਾ ਕੱਪੜਾ ਜਿਹੜਾ ਉਹ ਹਟਾਵਾਂਗੇ, ਇਹਦੇ 'ਚੋਂ ਇੱਕ ਇੱਕ ਪੀਸ ਕੱਢਾਂਗੇ ਜੀ। ਗਿੱਲਾ ਕੱਪੜਾ ਪਾਉਣ ਦੇ ਨਾਲ ਇਹ ਹੈ, ਜਿਹੜਾ ਛਿਲਕਾ ਇਹਦਾ ਵਧੀਆ ਲਹਿ ਜਾਂਦਾ। ਇਹ ਦੇਖੋ ਹੁਣ ਇਸ ਤਰ੍ਹਾਂ ਲਹੂਗਾ। ਆਹ ਦੇਖੋ, ਪੋਲਾ ਹੋ ਜਾਂਦਾ ਥੋੜ੍ਹਾ ਜਿਹਾ। ਇਸ ਤਰ੍ਹਾਂ ਵੀ ਲਹਿ ਜਾਂਦਾ ਇਹ। ਆਹ ਇੱਧਰੋਂ ਐਂ ਲਹਿ ਗਿਆ, ਇੱਧਰੋਂ ਫੇਰ ਲਾਹ ਲਓ ਇਹਨੂੰ। ਆਹ ਦੇਖੋ, ਇਸ ਤਰ੍ਹਾਂ ਲਹਿਣਾ। ਆਪਣੇ ਪੰਜਾਬ ਵਾਲੀ ਸਾਈਡ, ਇਹ ਪੰਜਾਬ ਸਟੇਟ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਕਿਸਮ, ਕਿਉਂਕਿ ਆਪਾਂ ਇਹਦਾ ਬੀਜ ਮੰਗਾਇਆ ਸੀ ਬਾਹਰੋਂ, ਕਰਨਾਟਕਾ ਵਾਲੀ ਸਾਈਡ ਤੋਂ। ਹੁਣ ਆਪਣੇ ਕੋਲ ਇਹਦਾ ਬੀਜ ਵੀ ਹੈ ਤੇ ਇਹਦੇ ਬੂਟੇ ਵੀ ਆਪਾਂ ਤਿਆਰ ਕਰਕੇ ਲਾਉਣੇ ਹੁੰਦੇ ਆ। ਹੁਣ ਮੂਹਰੇ ਬੂਟੇ ਵੀ ਤਿਆਰ ਕਰਾਂਗੇ ਇਹਦੇ। ਤੇ ਇਹਦੀ ਆਪਾਂ ਡਾਹਣੀ ਵੀ ਲਾ ਸਕਦੇ ਹਾਂ, ਜੇ ਡਾਹਣੀ ਲਾਉਣੀ ਹੈ, ਡਾਹਣੀ ਵੀ ਲੱਗ ਜਾਂਦੀ ਹੈ। ਹੁਣ ਇਹਦੀ ਮੋਟਾਈ ਦੇਖੋ ਕਿੰਨੀ ਵਧੀਆ, ਕਿੰਨੇ ਕਿੰਨੇ ਮੋਟੇ ਨੇ ਦੇਖੋ। ਆਹ ਦੇਖੋ, ਇੰਨਾ ਇੰਨਾ ਮੋਟਾ ਹੈ ਪੀਸ, ਪੂਰਾ ਡਬਲ। ਜਿਹੜੇ ਦੂਜੇ ਹੁੰਦੇ ਆ ਦੇਸੀ, ਉਹ ਪਤਲੇ ਹੁੰਦੇ ਆ ਜਮਾਂ ਹੀ। ਉਹ ਹੁੰਦੇ ਵੀ ਆਪਣੇ ਅਪ੍ਰੈਲ ਮਈ ਤੱਕ ਹੀ ਹੁੰਦੇ ਆ ਬਸ, ਉਹ ਥੋੜ੍ਹਾ ਚਿਰ ਹੀ ਚੱਲਦਾ ਉਹ ਬੂਟਾ। ਇਹਦੇ ਜਿਹੜੇ ਆ, ਇਹ ਦੋ ਫਸਲਾਂ ਦਿੰਦੇ ਆ ਸਾਲ 'ਚ। ਇੱਕ ਤਾਂ ਹੁਣ ਫਸਲ ਹੋ ਗਈ ਇਹ, ਇੱਕ ਜਿਹੜੀ ਫਸਲ ਹੈ ਅੱਗੇ ਆਊ ਇਹਦੀ ਦਸੰਬਰ ਦੇ ਵਿੱਚ, ਉਦੋਂ ਵੀ ਤਿਆਰ ਹੁੰਦੀ ਹੈ ਫਸਲ, ਉਦੋਂ ਵਧੀਆ ਫਲੀਆਂ ਲੱਗਦੀਆਂ। ਇਹਦੀ ਤਸੀਰ ਜਿਹੜੀ ਥੋੜ੍ਹੀ ਜਿਹੀ ਗਰਮ ਹੁੰਦੀ ਹੈ, ਕੈਲਸ਼ੀਅਮ ਬਹੁਤ ਹੁੰਦਾ ਇਹਦੇ ਵਿੱਚ। ਜੇ ਕਿਸੇ ਸ਼ੂਗਰ ਵਾਲੇ ਨੇ ਲੈਣਾ ਹੋਵੇ ਤਾਂ ਇਹਦੇ ਆਪਾਂ ਪੱਤੇ ਵੀ, ਇਹਦੇ ਫੁੱਲ ਵੀ ਉਹ ਪੀਸ ਕੇ ਦਿੰਨੇ ਆ। ਜਿਹੜਾ ਕੋਈ ਬੰਦਾ ਸ਼ੂਗਰ ਦਾ ਮਰੀਜ਼ ਹੈ, ਉਹ ਪੱਤੇ ਦਾ ਪਾਊਡਰ ਲੈਣਾ ਚਾਹੁੰਦਾ, ਉਹ ਵੀ ਆਪਣੇ ਕੋਲ ਹੁੰਦਾ।
ਜਿਵੇਂ ਸਣ ਕੁਕੜਾ ਅੱਗੇ ਪੁਰਾਣੇ ਬਜ਼ੁਰਗ ਰੱਸੇ ਬਣਾਉਂਦੇ ਸਨ ਕੁਕੜੇ ਦੇ, ਬਸ ਉਸੇ ਤਰ੍ਹਾਂ ਇਹਦਾ ਛਿਲਕਾ ਇਸ ਤਰ੍ਹਾਂ ਲਾਹੁਣਾ। ਆਹ ਦੇਖੋ, ਆਹ ਦੇਖੋ, ਪੂਰਾ ਵਧੀਆ ਲਹਿ ਰਿਹਾ। ਇਹ ਇੰਨਾ ਛਿਲਕਾ ਲਹਿ ਗਿਆ ਜੀ, ਆਹ ਦੇਖੋ। ਇਹਦੀ ਆਪਾਂ ਸਬਜ਼ੀ ਵੀ ਬਣਾ ਸਕਦੇ ਹਾਂ, ਪੂਰਾ ਵਧੀਆ ਸਬਜ਼ੀ ਦਾ ਟੇਸਟ ਹੁੰਦਾ ਤੇ ਸੂਪ ਵੀ ਬਣਾ ਸਕਦੇ ਹਾਂ। ਇਹਨੂੰ ਥੋੜ੍ਹਾ ਜਿਹਾ ਹਲਦੀ ਲਓ, ਨੂਣ ਪਾ ਕੇ, ਥੋੜ੍ਹਾ ਜਿਹਾ ਨਮਕ ਪਾ ਕੇ ਤੇ ਪਾਣੀ ਪਾਓ, ਇਹਨੂੰ ਉਬਾਲ ਲਓ। ਉਬਾਲ ਕੇ ਇਸ ਤਰ੍ਹਾਂ ਹੀ ਇਹਨੂੰ ਠੰਡਾ ਕਰਕੇ ਇਹਨੂੰ ਮਲ ਕੇ ਫਿਰ ਇਹਦਾ ਜਿਹੜਾ ਗੁੱਦਾ ਉਹਦੇ ਵਿੱਚ ਆ ਜਾਊਗਾ ਸੂਪ ਦੇ ਵਿੱਚ, ਤੇ ਸੂਪ ਨੂੰ ਤੜਕਾ ਲਾਓ ਤੇ ਵਧੀਆ ਫਿਰ ਉਦੋਂ ਬਾਅਦ ਸੂਪ ਪੀ ਸਕਦੇ ਹੋ। ਚਾਹੇ ਉਹੀ ਰਸਾ ਜਿਹੜਾ, ਉਹੀ ਰਸਾ ਆਪਾਂ ਸਬਜ਼ੀ ਦੇ ਵਿੱਚ ਪਾ ਸਕਦੇ ਹਾਂ। ਬਹੁਤ ਵਧੀਆ ਇਹ, ਸਾਰਿਆਂ ਨਾਲੋਂ ਵਧੀਆ ਦਵਾਈ ਵੀ ਹੈ ਇਹ ਤੇ ਸਬਜ਼ੀ ਵੀ ਹੈ, ਅਚਾਰ ਦਾ ਅਚਾਰ। ਬਹੁਤ ਵਧੀਆ ਕਿਸਮ ਦੇ ਵਿੱਚ ਇਹ ਸੁਹਾਜਣਾ ਹੈ। ਵੀਡੀਓ ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮੈਂ ਤੁਹਾਡਾ ਆਪਣਾ Vaid Sat Pal Garg. ਮੈਨੂੰ ਆਸ਼ੀਰਵਾਦ ਦਿੰਦੇ ਰਹੋਗੇ ਤਾਂ ਅੱਗੇ ਤੋਂ ਮੈਂ ਹੋਰ ਵੀ ਵਧੀਆ ਵਧੀਆ ਵੀਡੀਓ ਤੁਹਾਨੂੰ ਪਾਉਂਦਾ ਰਹੂੰਗਾ। ਹੁਣ ਆਪਾਂ ਇਹਦਾ ਅੱਗੇ ਪ੍ਰੋਸੈਸ, ਇਹਦੇ ਵਿੱਚ ਮਸਾਲੇ ਪਾਵਾਂਗੇ, ਨਮਕ, ਮਿਰਚ, ਹਲਦੀ, ਬਾਕੀ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ, ਮਸਾਲਾ ਗਰਮ ਹੋਊਗਾ ਤੇ ਸਰ੍ਹੋਂ ਦਾ ਤੇਲ, ਉਹ ਆਪਾਂ ਅੱਗੇ ਦਿਖਾਵਾਂਗੇ ਤੁਹਾਨੂੰ। ਇਹ ਸੁਹਾਜਣੇ ਦਾ, ਮੋਰਿੰਗੇ ਦਾ ਅਚਾਰ ਵਾਸਤੇ ਆਪਾਂ ਮਸਾਲਾ ਤਿਆਰ ਕਰਦੇ ਹਾਂ ਜੀ। ਇਹਦੇ ਵਿੱਚ ਪਾਵਾਂਗੇ ਜਮੈਣ, ਇਹ ਜਮੈਣ ਹੈ ਜੀ। ਇਹ ਹੈ ਜੀ ਜੀਰਾ। ਗਰਮ ਕੀਤਾ ਸੀਗਾ, ਉਹ ਠੰਡਾ ਹੋ ਚੁੱਕਿਆ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ। ਇਹਨੂੰ ਦਰੜ ਫਰੜ ਕਰਾਂਗੇ, ਬਾਹਲਾ ਬਰੀਕ ਨਹੀਂ ਪੀਂਹਦੇ। ਹੋ ਗਿਆ ਜੀ, ਇਹ ਹੋ ਗਿਆ ਜੀ ਆਪਣਾ ਦਰੜ ਫਰੜ ਮਸਾਲਾ। ਹੁਣ ਆਪਾਂ ਇਹ ਕੱਢਾਂਗੇ ਜੀ ਇਹ।
ਇਹ 'ਚ ਮਸਾਲਾ ਕੱਢ ਲਿਆ ਹੁਣ ਆਪਾਂ। ਹਾਂਜੀ, ਹੁਣ ਆਪਣਾ ਤੇਲ ਠੰਡਾ ਹੋ ਚੁੱਕਿਆ। ਇੱਧਰ ਜਿਹੜਾ ਮਸਾਲਾ ਆਪਣਾ ਦਰੜ ਫੜ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ ਹੈ? ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਮਸਾਲਾ ਪਾਵਾਂਗੇ ਜੀ। ਇਹ ਜਿਹੜਾ ਆਪਾਂ ਧਨੀਆ, ਇਹਦੇ ਵਿੱਚ ਜੀਰਾ, ਅਜਮੈਣ, ਲੌਂਗ, ਇਹਦੇ ਵਿੱਚ ਮਿਕਸ ਕਰਾਂਗੇ ਜੀ। ਇਹਦੇ ਨਾਲ ਹੀ ਪਾਵਾਂਗੇ ਜੀ ਆਪਾਂ ਫਿਰ ਇਹਦੇ ਨਾਲ ਇਹ ਰੈੱਡ ਚਿੱਲੀ ਹੈ, ਲਾਲ ਮਿਰਚ ਜੀ। ਹੁਣ ਆਪਾਂ ਲਾਲ ਮਿਰਚ ਪਾਵਾਂਗੇ। ਪੱਖਾ ਬੰਦ ਕਰਿਓ ਜਿੱਧਰੋਂ ਉੱਡੂਗੀ। ਇਹ ਹੈ ਜੀ ਲਾਲ ਮਿਰਚ। ਇਹ ਲਾਲ ਮਿਰਚ ਆਪਾਂ ਪਾ ਦਿੱਤੀ ਹੈ ਇਹਦੇ 'ਚ। ਹੁਣ ਇਹਦੇ ਵਿੱਚ ਪਾਵਾਂਗੇ ਜੀ ਕਾਲੀ ਮਿਰਚ। ਇਹ ਹੈ ਜੀ ਕਾਲੀ ਮਿਰਚ। ਇਹ ਕਾਲੀ ਮਿਰਚ ਦਾ ਪਾਊਡਰ ਹੈ ਜੀ, ਆਪਾਂ ਲਿਆਏ ਆ। ਇਹਦਾ ਟੇਸਟ ਬਹੁਤ ਵਧੀਆ ਬਣੂਗਾ moringa ਅਚਾਰ ਦਾ। ਇਹ ਕਾਲੀ ਮਿਰਚ ਪਾਈ ਹੈ ਜੀ ਆਪਾਂ ਇਹਦੇ ਵਿੱਚ। ਹੁਣ ਪਾਵਾਂਗੇ ਆਪਾਂ ਹਲਦੀ। ਇਹ ਹੈ ਜੀ ਹਲਦੀ ਪਾਊਡਰ, ਠੀਕ ਹੈ ਜੀ। ਇਹ ਹਲਦੀ ਪਾਊਡਰ। ਇਹ ਹਲਦੀ ਪਾਊਡਰ ਪੈ ਗਿਆ ਜੀ। ਹੁਣ ਇਹਨੂੰ ਆਪਾਂ ਕਰਾਂਗੇ ਮਿਕਸ ਜੀ। ਹੁਣ ਆਪਾਂ ਪਾਵਾਂਗੇ ਇਹਦੇ 'ਚ ਲੂਣ। ਇਹ ਲੂਣ ਪਾਤਾ ਜੀ। ਇਹ ਅੱਧਾ ਕਿਲੋ ਲੂਣ ਆਪਣਾ ਪੈ ਗਿਆ ਜੀ, 3 ਪਾ। ਇਹਦੇ ਵਿੱਚ ਆਪਣਾ ਪਾਇਆ ਹੋਇਆ ਹਿੰਗ, ਤੇ ਹਿੰਗ ਵਾਲਾ ਤੇਲ ਜਿਹੜਾ ਹੈਗਾ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ। ਇਹ ਹੈ ਹਿੰਗ ਆ ਜੀ, ਹਿੰਗ ਵੀ ਇਹਦੇ ਵਿੱਚ ਹੀ ਪਾਤੀ ਸੀ ਆਪਾਂ। ਆਪਾਂ ਮਿਕਸ ਕਰਾਂਗੇ ਹੌਲੀ ਹੌਲੀ, ਫਿਰ ਆਪਾਂ ਪਾਵਾਂਗੇ ਕਿਸੇ ਬਿਰਤਮਾਨ 'ਚ। ਹੁਣ ਇਹਦਾ ਮਸਾਲਾ ਜਿਹੜਾ ਹੈਗਾ ਮਿਕਸ ਕਰ ਦਿੱਤਾ ਜੀ ਆਪਾਂ। ਇਹ 'ਚ ਸਾਰਾ ਇੱਕਸਾਰ ਮਸਾਲਾ ਹੋ ਗਿਆ, ਵਿੱਚ ਹੀ ਤੇਲ ਪੈ ਗਿਆ, ਸਰ੍ਹੋਂ ਦਾ ਤੇਲ ਹੈ ਜੀ। ਇਹਦੇ ਵਿੱਚ ਆਪਾਂ ਹਿੰਗ ਪਾਈ ਸੀ ਗਰਮ, ਵਿੱਚ ਤਲੀ ਸੀਗੀ। ਹੁਣ ਆਪਾਂ ਜਿਹੜਾ ਹੈਗਾ ਇਹ ਅਚਾਰ ਤਿਆਰ ਹੋ ਚੁੱਕਿਆ, ਇਹਦੇ ਵਿੱਚ ਪਾਵਾਂਗੇ ਹੁਣ ਆਪਣਾ ਭਾਂਡਾ ਜਿਹੜਾ, ਠੀਕ ਹੈ ਜੀ। ਇਹ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਜੀ ਬਿਰਤਮਾਨ 'ਚ ਇਹ ਪਾ ਦੇਣਾ ਜੀ ਸਾਰਾ।
ਇਹ ਹੁਣ ਆਪਣਾ ਅਚਾਰ ਪੈ ਗਿਆ ਜੀ ਮੋਰਿੰਗੇ ਦਾ। ਇਹ 5-7 ਦਿਨਾਂ 'ਚ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਇਹ ਖਾਇਆ ਜਾਵੇਗਾ। ਫਿਰ ਇਹਦੇ ਗੁਣ ਜਿਹੜੇ ਆ ਬਹੁਤ ਵਧੀਆ, ਇਹ ਸਵਾਦ ਵੀ ਬਣੂਗਾ ਅਤੇ ਕੈਲਸ਼ੀਅਮ ਵੀ ਬਹੁਤ ਜ਼ਿਆਦਾ ਹੁੰਦਾ, ਸ਼ੂਗਰ ਦੇ ਲਈ ਵੀ ਵਧੀਆ, ਕਈ ਬਿਮਾਰੀਆਂ ਦੇ ਲਈ ਇਹ ਅਚਾਰ ਬਹੁਤ ਚੰਗਾ ਹੈ। ਹੁਣ ਆਪਣਾ ਅਚਾਰ ਤਿਆਰ ਹੈ ਜੀ, ਹੁਣ ਆਪਾਂ ਇਹਨੂੰ ਬੰਦ ਕਰਾਂਗੇ।